ਪਿੰਡ ਰੋਹੀ ਵਾਲਾ ਵਿਖੇ ਕਾਰ ਹੋਈ ਹਾ*ਦ*ਸਾ*ਗ੍ਰਸ*ਤ, ਕਾਰ ਦੇ ਵਿੱਚੋਂ ਮਿਲੇ ਪ੍ਰੈਗਾ 300 ਨਾਮਕ ਗੋਲੀਆਂ ਦੇ ਕਈ ਡੱਬੇ। ਮੌਕੇ ਤੇ ਪਹੁੰਚੀ ਪੁਲਿਸ, ਕਾਰ ਸਮੇਤ ਦੋ ਲੋਕਾਂ ਨੂੰ ਲਿਆ ਹਿਰਾਸਤ ਵਿੱਚ। ਜਾਣਕਾਰੀ ਮੁਤਾਬਕ ਅੱਜ ਸ਼ਾਮ 5 ਵਜੇ ਦੇ ਕਰੀਬ ਜਲਾਲਾਬਾਦ ਹਲਕੇ ਦੇ ਪਿੰਡ ਰੋਹੀ ਵਾਲਾ ਵਿਖੇ ਇੱਕ ਕਾਰ ਤੇਜ਼ ਰਫ਼ਤਾਰ ਆ ਰਹੀ ਸੀ ਅਤੇ ਮੋੜ ਤੇ ਡਰਾਈਵਰ ਦੇ ਵੱਲੋਂ ਕਾਰ ਤੋਂ ਸੰਤੁਲਨ ਗਵਾ ਦਿੱਤਾ ਗਿਆ, ਜਿਸ ਤੋਂ ਬਾਅਦ ਕਾਰ ਇੱਕ ਘਰ ਦੇ ਵਿੱਚ ਜਾ ਵੱਜੀ। ਦੱਸ ਦਈਏ ਕਿ ਇਹ ਟੱਕਰ ਇੰਨੀ ਭਿਆਨਕ ਸੀ ਕਿ ਕਾਰ ਦਾ ਅਤੇ ਘਰ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਜਿਸ ਤੋਂ ਬਾਅਦ ਜਦ ਲੋਕਾਂ ਨੇ ਦੇਖਿਆ ਤਾਂ ਕਾਰ ਦੇ ਵਿੱਚ ਗੋਲੀਆਂ ਦੇ ਡੱਬੇ ਸਨ, ਜਿਨ੍ਹਾਂ ਉੱਪਰ ਪ੍ਰੈਗਾ 300 ਲਿਖਿਆ ਹੋਇਆ ਸੀ। ਦੱਸ ਦਈਏ ਕਿ ਇਸ ਤੋਂ ਬਾਅਦ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਗੱਡੀ ਵਿੱਚੋਂ ਬਰਾਮਦ ਹੋਈਆਂ ਗੋਲੀਆਂ ਅਤੇ ਦੋਨੇ ਕਾਰ ਦੇ ਵਿੱਚ ਨੌਜਵਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਕਿ ਇਹ ਲੋਕ ਕਿੱਥੋਂ ਆ ਰਹੇ ਸਨ ਅਤੇ ਜੋ ਗੋਲੀਆਂ ਇਹਨਾਂ ਤੋਂ ਬਰਾਮਦ ਹੋਈਆਂ, ਉਹ ਕਿੱਥੋਂ ਲੈ ਕੇ ਆਉਂਦੀਆਂ ਸਨ। ਹਾਲਾਂਕਿ ਲੋਕ ਦੱਸ ਰਹੇ ਨੇ ਕਿ ਇਹ ਜਿਹੜੇ ਦੋ ਲੋਕ ਫੜੇ ਗਏ ਨੇ, ਇਹ ਖੁਦ ਨਸ਼ੇ ਦੇ ਵਿੱਚ ਸਨ ਅਤੇ ਨਸ਼ੇ ਦੀ ਹਾਲਤ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਇਸ ਹਾਦਸੇ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸ ਦਈਏ ਕਿ ਇਹਨਾਂ ਪਾਸੋਂ ਬਰਾਮਦ ਹੋਏ ਗੋਲੀਆਂ ਦੇ ਡੱਬੇ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਲਏ ਹਨ ਅਤੇ ਅੱਗੇ ਦੀ ਕਾਰਵਾਈ ਜਾਰੀ ਹੈ।
ਅੱਜ ਇਹ ਜਿਹੜੇ ਨਸ਼ਾ ਤਸਕਰ ਸੀ, ਬਹੁਤ ਰੱਜੇ ਹੋਏ ਸੀ ਨਸ਼ੇ ਵਿੱਚ। ਗੱਡੀ ਬਹੁਤ ਸਪੀਡ 'ਚ ਆਈ ਸੀ ਇਹਨਾਂ ਦੀ ਤੇ ਗੱਡੀ ਦੁਬਾਰਾ ਹੋ ਕੇ ਇਹਨਾਂ ਦੇ ਵਿੱਚ ਇੱਕ ਪਹਿਲੋਂ ਇੱਕ ਬੈਠੇ ਕੁਰਸੀ ਤੇ ਬੈਠੇ ਸੀਗੇ, ਉਹ ਬੰਦੇ ਤਾਂ ਹੋ ਗਏ ਪਾਸੇ, ਤੇ ਦੂਜੀ ਗੱਡੀ ਇਹਨਾਂ ਨੇ ਖੰਭੇ ਦੇ ਵਿੱਚ ਵੱਜ ਕੇ ਤੇ ਸਾਰਾ ਘਰ ਢਾਹ ਦਿੱਤਾ ਹੈ। ਵੱਡੀ ਮਾਤਰਾ ਦੇ ਵਿੱਚ ਇਹਨਾਂ ਕੋਲੋਂ ਜਿਹੜੀਆਂ ਗੋਲੀਆਂ ਬਰਾਮਦ ਹੋਈਆਂ ਨੇ, ਆਪ ਵੀ ਇਹਨਾਂ ਨਸ਼ਾ ਕੀਤਾ ਹੋਇਆ ਹੈ। ਦੋ ਨੌਜਵਾਨ ਜਿਹੜੇ ਫੜੇ ਗਏ ਨੇ। ਸੋ ਹੁਣ ਅਸੀਂ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ, ਪੂਰੀ ਪੁਲਿਸ ਦੀ ਪੂਰੀ ਸੁਰੱਖਿਆ ਮੰਗਾ ਕੇ ਇਹਨਾਂ ਤੇ ਪੂਰੀ ਕਾਰਵਾਈ ਪਾਵਾਂਗੇ ਔਰ ਜਿਹੜੇ ਜਿੱਥੋਂ ਲੈ ਕੇ ਆਏ ਨੇ ਔਰ ਲੈ ਕੇ ਜਾ ਰਹੇ ਸੀ, ਇਹਦੀ ਪੂਰੀ ਪੜਤਾਲ ਕਰਾਵਾਂਗੇ ਵੀ ਐਡਾ ਵੱਡਾ ਨਸ਼ਾ ਤਸਕਰ ਇਹ ਕਿੱਥੋਂ ਚੱਲ ਰਿਹਾ ਹੈ, ਜਿਹੜਾ ਪੁਲਿਸ ਪ੍ਰਸ਼ਾਸਨ ਜੀ ਉਹਨਾਂ ਦੀ ਅੱਖਾਂ 'ਚ ਧੂੜ ਪਾ ਕੇ ਸ਼ਰੇਆਮ ਜਿਹੜਾ
ਮਾਮਲਾ ਸੀਗਾ ਜੀ?
ਇਹ ਮਾਮਲਾ ਜੀ ਫਿਲਹਾਲ ਅਸੀਂ ਨਾ ਦੇਖ ਰਹੇ ਹਾਂ ਇਹਨਾਂ ਨੂੰ, ਇੱਕ ਵਾਰੀ ਇਹਨਾਂ ਤੋਂ ਜਿਹੜਾ ਮਿਲਿਆ ਸਮਾਨ ਦੇਖਦੇ ਹਾਂ ਵੀ ਉਹ ਐਸਐਚਓ ਸਾਹਿਬ ਨਾਲ ਗੱਲ ਹੋ ਗਈ ਆ, ਡਿਪਟੀ ਸਾਹਿਬ ਨਾਲ ਵੀ ਗੱਲ ਹੋ ਗਈ ਆ। ਤੇ ਇਹ ਦੇਖਦੇ ਹਾਂ ਵੀ ਵਾਕਈ ਇਹ ਆਪਣੇ ਐਸਐਚਓ ਸਾਹਿਬ ਦੇ ਨਾਲ ਡਿਸਕਸ ਕਰਕੇ ਵੀ ਕੀ ਜੁਰਮ ਬਣਦਾ, ਜਿਹੜਾ ਵੀ ਕੁਝ ਬਣਿਆ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਇਹਨਾਂ ਤੇ 101% ਹੋਊਗੀ ਜੀ।
ਜੀ। ਠੀਕ ਹੈ ਜੀ। ਇਹ ਹਾਦਸਾ ਵਾਪਰਿਆ ਕਿੱਥੇ ਸੀਗਾ ਜਿਹੜੇ ਜੀ?
ਇਹ ਆ ਜੀ ਪਿੰਡ, ਇਹ ਹੈਗਾ ਰੋਹੀ ਵਾਲਾ ਪਿੰਡ ਆ, ਮੋੜ ਆ, ਰੋਡਾਂ ਵਾਲੇ ਪਾਸੋਂ ਆ ਰਹੀ ਸੀ ਕਾਰ, ਮੋੜ ਤੇ ਖੰਭੇ 'ਚ ਟਕਰਾਈ ਆ ਕਾਰ।
ਜੀ।
ਦੱਸਣ ਦੇ ਮੁਤਾਬਕ ਦੱਸਦੇ ਵੀ ਗੱਡੀ ਸਪੀਡ ਸੀਗੀ, ਕੰਟਰੋਲ ਨਹੀਂ ਹੋਈ ਇਹਨਾਂ ਤੋਂ।
ਜੀ।
ਉਹਦਾ ਕਰਕੇ ਐਕਸੀਡੈਂਟ ਹੋਇਆ ਜੀ। ਬਾਕੀ ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਗੱਡੀ ਦਾ ਕੋਈ ਹੋਇਆ ਇਹਨਾਂ ਦਾ ਨੁਕਸਾਨ।
ਜੀ।